ਸਾਡਾ ਫੋਨ ਚਲਾਉਣਾ ਰੜਕਦਾ, ਗੱਲ ਗੱਲ 'ਤੇ ਗਲ ਹੈ ਪੈਂਦੀ। ਕਹਿੰਦੀ ਟੁੱਟ ਪੈਣੇ ਕਿਹਨੇ ਬਣਾਇਆ, ਸਾਰਾ ਦਿਨ ਗਾਲਾਂ ਕੱਢਦੀ ਰਹਿੰਦੀ। ਲੈ ਜੇ ਫੋਨ ਹੱਥਾਂ 'ਚੋਂ ਖੋਹ ਕੇ ਆਉਂਦੀ ਭੈਣ ਦੀ ਜਦ ਕਾਲ, ਮਾਂ ਘੰਟਾ ਘੰਟਾ ਫੋਨ ਨਹੀਂ ਛੱਡਦੀ, ਗੱਲਾਂ ਕਰਦੀ ਜਦ ਮਾਸੀ ਨਾਲ। ਇੱਕ ਵਾਰ ਜਦੋਂ ਸ਼ੁਰੂ ਹੋ ਜੇ ਪਏ ਕੰਮ ਵਿਚਾਲੇ ਰਹਿੰਦੇ, ਆਉਂਦੀਆਂ ਕਿੱਥੋਂ ਇੰਨੀਆਂ ਗੱਲਾਂ, ਅਸੀਂ ਸੋਚਾਂ ਦੇ ਵਿੱਚ ਪੈਂਦੇ। ਨਾ ਪਤਾ ਟਾਈਮ ਦਾ ਰਹਿੰਦਾ, ਨਾ ਰਹਿੰਦਾ ਘਰ ਦਾ ਖਿਆਲ, ਮਾਂ ਘੰਟਾ ਘੰਟਾ ਫੋਨ ਨਹੀਂ ਛੱਡਦੀ, ਗੱਲਾਂ ਕਰਦੀ ਜਦ ਮਾਸੀ ਨਾਲ। ਮਾਂ ਘੰਟਾ ਘੰਟਾ ਫੋਨ ਨਹੀਂ ਛੱਡਦੀ, ਗੱਲਾਂ ਕਰਦੀ ਜਦ ਮਾਸੀ ਨਾਲ।